ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ channel J J Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਆਪਣੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਕਿਸੇ ਗਰੀਬ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਆਪਣੇ ਚੈਨਲ ਦੇ ਉੱਤੇ ਐਡ ਬਿਲਕੁਲ ਫ੍ਰੀ ਲਗਾਈ ਜਾਂਦੀ ਹੈ। ਜੇ ਕਿਸੇ ਵੀ ਭੈਣ ਭਾਈ ਨੇ ਆਪਣੇ ਘਰ, ਮਕਾਨ, ਕੋਠੀ, ਕਿਸੇ ਪਲਾਟ ਜਾਂ ਜਗ੍ਹਾ, ਦੁਕਾਨ ਦੀ ਐਡ ਕਰਵਾਉਣੀ ਹੈ, ਤਾਂ ਸਾਨੂੰ WhatsApp number ਤੇ ਵੀਡੀਓ ਬਣਾ ਕੇ ਪੂਰੀ ਡਿਟੇਲ ਲਿਖ ਕੇ ਭੇਜ ਸਕਦੇ ਹੋ ਜੀ। ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ। ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਘੱਟ ਰੇਟ ਦੇ ਵਿੱਚ ਵਧੀਆ ਘਰ ਬਣਿਆ ਹੋਇਆ ਲੈ ਕੇ ਆਏ ਹਾਂ ਜੀ। ਇਹ ਘਰ ਤੁਸੀਂ ਦੇਖ ਸਕਦੇ ਹੋ ਜੀ, ਇਹ ਘਰ ਦਾ ਵਿਹੜਾ ਹੈਗਾ ਤੇ ਵਧੀਆ ਖੁੱਲ੍ਹਾ ਡੁੱਲ੍ਹਾ ਵਿਹੜਾ ਜੀ। ਇੱਕ ਸਾਈਡ ਬਾਥਰੂਮ ਤੇ ਟਾਇਲਟ ਆ ਜਾਂਦੇ ਨੇ। ਜਿਹੜਾ ਮਿੱਤਰੋ ਇਹ ਘਰ ਆ, ਬਹੁਤ ਘੱਟ ਰੇਟ ਦੇ ਵਿੱਚ ਆਪਾਂ ਨੂੰ ਬਣ ਜੂਗਾ। ਘਰ ਦਾ ਕੰਮ ਅਜੇ ਕਰਵਾਉਣ ਵਾਲਾ ਜੀ, ਲਪਾਈ ਦਾ ਕੰਮ, ਫਰਸ਼ਾਂ ਦਾ ਕੰਮ ਅਜੇ ਹੋਣ ਵਾਲਾ। ਮਾਲਕਾਂ ਨੇ ਇਹ ਘਰ ਵੇਚਣਾ ਸੀਗਾ, ਤਾਂ ਕਰਕੇ ਇਹਨਾਂ ਦਾ ਕੰਮ ਪੂਰਾ ਇਹਨਾਂ ਨੇ ਨਹੀਂ ਕਰਵਾਇਆ ਜੀ। ਆਓ ਜੀ ਅੰਦਰ ਚੱਲਦੇ ਹਾਂ, ਤੁਹਾਨੂੰ ਘਰ ਦਿਖਾਉਂਦੇ ਹਾਂ ਪੂਰਾ। ਜਦ ਮਿੱਤਰੋ ਆਪਾਂ ਘਰ ਦੇ ਅੰਦਰ ਐਂਟਰ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਲੋਬੀ ਏਰੀਆ ਆਉਂਦਾ, ਵਧੀਆ ਖੁੱਲ੍ਹਾ ਡੁੱਲ੍ਹਾ ਲੋਬੀ ਏਰੀਆ ਬਣਾ ਰੱਖਿਆ ਜੀ ਇਹਨਾਂ ਨੇ। ਤੇ ਅੱਗੇ ਚੱਲ ਕੇ ਤੁਸੀਂ ਦੇਖ ਸਕਦੇ ਹੋ ਜੀ, ਇੱਕ ਸਾਈਡ ਫਰੰਟ ਦੇ ਵਿੱਚ ਹੀ ਇਹਨਾਂ ਨੇ ਇੱਕ ਕਿਚਨ ਬਣਵਾ ਰੱਖਿਆ ਜੀ। ਬਾਰਾਂ ਬਾਏ ਅੱਠ ਦੀ ਜਗ੍ਹਾ ਦੇ ਵਿੱਚ ਬਹੁਤ ਹੀ ਖੁੱਲ੍ਹਾ ਡੁੱਲ੍ਹਾ ਕਿਚਨ ਬਣਿਆ ਹੋਇਆ ਜੀ। ਕਿਚਨ ਦੇ ਵਿੱਚ ਵੀ ਜੋ ਸੈਲਫਾਂ ਦਾ ਕੰਮ ਹੈ ਮਿੱਤਰੋ ਜਾਂ ਫਰਸ਼ ਦਾ ਕੰਮ ਹੈ, ਸਾਰਾ ਹੋਣ ਵਾਲਾ। ਮਕਾਨ ਦਾ ਮਿੱਤਰੋ ਪ੍ਰੋਪਰ ਕੰਮ ਤਾਂ ਅਜੇ ਹੋਣ ਵਾਲਾ, ਇਸ ਕਰਕੇ ਮਾਲਕ ਇਹਨਾਂ ਨੂੰ ਘੱਟ ਰੇਟ ਦੇ ਵਿੱਚ ਵੇਚ ਰਹੇ ਨੇ। ਇੱਕ ਰੂਮ ਇਹ ਹੈ ਜੀ, ਤੁਸੀਂ ਦੇਖ ਸਕਦੇ ਹੋ ਕਿ ਖੁੱਲ੍ਹਾ ਡੁੱਲ੍ਹਾ ਵਧੀਆ ਰੂਮ ਬਣਿਆ ਹੋਇਆ। ਜਿਹੜੀ ਘਰ ਦੀ ਉਚਾਈ ਆ ਜਾਂ ਘਰ ਦੀ ਛੱਤ ਦੀ ਉਚਾਈ ਆ, ਉਹ ਮਾਲਕਾਂ ਨੇ ਵਧੀਆ ਉੱਚਾ ਰੱਖ ਕੇ ਇਹ ਘਰ ਬਣਾਇਆ ਹੋਇਆ ਜੀ। ਇਹ ਘਰ ਆ ਜਿਹੜਾ ਮਿੱਤਰੋ, ਉਹ ਪਿੰਡ ਦੇ ਵਿੱਚ ਪੈ ਜਾਂਦਾ ਜੀ। ਆਪਾਂ ਤੁਹਾਨੂੰ ਬਾਹਰ ਤੋਂ ਦਿਖਾਇਆ ਸੀਗਾ ਕਿ ਇਹ ਗਲੀ ਦੇ ਵਿੱਚ ਲੱਗਦਾ ਘਰ। ਤੁਸੀਂ ਦੇਖ ਸਕਦੇ ਹੋ ਜੀ, ਇੱਕ ਰੂਮ ਇਹਨਾਂ ਨੇ ਪਿੱਛੇ ਬਣਾ ਰੱਖਿਆ, ਬਹੁਤ ਹੀ ਖੁੱਲ੍ਹਾ ਡੁੱਲ੍ਹਾ ਰੂਮ ਹੈ ਜੀ ਇਹ। ਵੀਹ ਬਾਏ ਦਸ ਦੀ ਜਗ੍ਹਾ ਦੇ ਵਿੱਚ ਇਹ ਜੋ ਐਂਡ ਤੇ ਰੂਮ ਬਣਾ ਰੱਖਿਆ ਇਹਨਾਂ ਨੇ, ਬਹੁਤ ਹੀ ਵਧੀਆ ਖੁੱਲ੍ਹਾ ਡੁੱਲ੍ਹਾ ਇਹ ਰੂਮ ਬਣਾ ਰੱਖਿਆ ਜੀ। ਮਿੱਤਰੋ ਘਰ ਦਾ ਰੇਟ ਰੱਖਿਆ ਮਾਲਕਾਂ ਨੇ ਪੰਜ ਲੱਖ ਰੁਪਈਆ ਤੇ ਮੌਕੇ ਤੇ ਘਾਟਾ ਵਾਧਾ ਇਹ ਕਰ ਲੈਣਗੇ। ਜਿਹਨੂੰ ਵੀ ਇਹ ਘਰ ਪਸੰਦ ਹੈ ਜੀ, ਉਹ ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਮਾਲਕਾਂ ਨਾਲ ਤੁਸੀਂ ਡਾਇਰੈਕਟ ਗੱਲ ਕਰਕੇ ਇਹ ਘਰ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਰੇਟ ਦਾ ਮਿੱਤਰੋ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਤੁਸੀਂ ਦੇਖ ਸਕਦੇ ਹੋ ਮਿੱਤਰੋ, ਜੋ ਘਰ ਦਾ ਵਿਹੜਾ ਹੈਗਾ, ਵਿਹੜੇ ਦੇ ਉੱਤੇ ਇਹਨਾਂ ਨੇ ਅੱਠ ਤੋਂ ਦਸ ਫੁੱਟ ਦਾ ਜੋ ਬਰਾਂਡਾ ਉਹ ਛੱਡ ਰੱਖਿਆ ਤੇ ਵਧੀਆ ਖੁੱਲ੍ਹੀ ਡੁੱਲ੍ਹੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਛੇ ਮਰਲੇ ਜਗ੍ਹਾ ਦੇ ਵਿੱਚ ਇਹ ਮਾਲਕਾਂ ਨੇ ਘਰ ਬਣਾ ਰੱਖਿਆ ਜੀ। ਕੋਈ ਵੀ ਜਾਣਕਾਰੀ ਲੈਣੀ ਹੈ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਇਹ ਪਿੰਡ ਹੈ ਜੀ ਭੜਖਾਣਾ ਬੁੜਾਵਾਲਾ, ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਹੈ ਜੀ। ਤੇ ਆਸ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।